ਸੂਬੇ ਦੇ ਪਲੱਸ ਹੈਲਥ ਕਮੇਟੀ ਦੇ ਜਿਹੜੇ ਹੈਗੇ ਮੈਂਬਰ।
ਆਓ ਜੀ, ਆਓ ਵਿਕਰਮ, ਆਓ ਆਓ ਜੀ, ਡਾਕਟਰ ਸਾਹਿਬ ਆਓ। ਹਾਂਜੀ।
ਸਰ, ਪਹਿਲਾਂ ਤਾਂ ਅੱਜ ਦੇ ਸੈਮੀਨਾਰ ਬਾਰੇ ਤੇ ਦੂਜਾ ਤੁਸੀਂ ਐਸੋਸੀਏਸ਼ਨ ਦੀ ਪ੍ਰਧਾਨਗੀ ਜ਼ਿਲ੍ਹੇ ਦੀ ਸਾਂਭ ਰਹੇ ਹੋ, ਤੁਹਾਨੂੰ ਵੀ ਕਿਸੇ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ?
ਦੇਖੋ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ। ਇਹ ਜਿਹੜਾ ਅੱਜ ਅਸੀਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਇਹ ਅਸੀਂ ਸਰਕਾਰ ਦਾ ਸਮਰਥਨ ਕਰਦੇ ਹਾਂ, ਇੱਕ ਸੌ ਇੱਕ ਪਰਸੈਂਟ ਸਮਰਥਨ ਕਰਦੇ ਹਾਂ। ਔਰ ਇੱਕ ਮੇਰੇ ਵੱਲੋਂ ਸਾਰੀ ਐਸੋਸੀਏਸ਼ਨ ਨੂੰ, ਕਿਉਂਕਿ ਮੈਂ ਮੋਹਾਲੀ ਡਿਸਟ੍ਰਿਕਟ ਦਾ ਵੀ ਕਰਦਾ, ਪੰਜਾਬ ਦਾ ਵੀ ਕਰਦਾ ਤੇ ਆਲ ਇੰਡੀਆ ਦਾ ਵੀ ਐਗਜ਼ੈਕਟਿਵ ਹੈਗਾ, ਅਸੀਂ ਸਾਰਿਆਂ ਨੂੰ ਇਹੀ ਕਿਹਾ ਹੋਇਆ, ਸਾਰੇ ਕੈਮਿਸਟਾਂ ਨੂੰ, ਉਹੀ ਦਵਾਈ ਦਿਓ ਜਿਹੜੀ ਤੁਸੀਂ ਆਪਣੇ ਬੱਚਿਆਂ ਨੂੰ ਤੇ ਆਪਣੇ ਮਾਂ-ਬਾਪ ਨੂੰ ਦੇ ਸਕਦੇ ਹੋ। ਔਰ ਸਾਡੇ ਕੈਮਿਸਟ ਦਾ ਤੁਸੀਂ ਹੈਰਾਨ ਹੋਵੋਗੇ, ਪੰਦਰਾਂ ਸਾਲ ਹੋ ਗਏ ਸਾਡਾ ਕੋਈ ਮੋਹਾਲੀ ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ ਦਾ ਮੈਂਬਰ ਇਹੋ ਜਿਹੀਆਂ ਦਵਾਈਆਂ ਜਾਂ ਇਹੋ ਜਿਹੀਆਂ ਜ਼ਖੀਰੇ 'ਚ ਕਦੇ ਨਹੀਂ ਫੜਿਆ ਗਿਆ। ਸਾਡੇ ਐਸਐਸਪੀ ਸਾਹਿਬਾਨ ਹੰਸ ਜੀ, ਸਾਡੇ ਐਸਐਸਪੀ ਸਾਹਿਬ, ਐਸ ਡੀਜੀਪੀ ਸਾਹਿਬ ਗੌਰਵ ਸਾਹਿਬ, ਸਾਡੇ ਮੀਟਿੰਗਸ ਹੁੰਦੀਆਂ ਰਹਿੰਦੀਆਂ ਨੇ ਔਰ ਅਸੀਂ ਉੱਥੇ ਵੀ ਕਿਹਾ ਵੀ ਅਸੀਂ ਐਸੋਸੀਏਸ਼ਨ ਉਸ ਕਿਸੇ ਵੀ ਬੰਦੇ ਦੀ ਮਦਦ ਨਹੀਂ ਕਰੇਗੀ ਜਿਹੜਾ ਇਹੋ ਜਿਹੇ ਕੰਮ ਕਰਦਾ ਹੈ। ਔਰ ਮੈਂ ਮੋਹਾਲੀ ਜ਼ਿਲ੍ਹੇ ਨੂੰ ਇਸ ਗੱਲ ਦਾ ਮੁਬਾਰਕਬਾਦ ਦਿੰਦਾ ਵੀ ਸਾਡੀ ਕੋਈ ਵੀ ਜਿਹੜੀ ਕੈਮਿਸਟ ਸ਼ਾਪ ਆ, without sale purchase, without prescription ਇੱਥੇ ਸੇਲ ਪਰਚੇਜ਼ ਨਹੀਂ ਹੁੰਦੀ। ਤੁਸੀਂ ਚੌਦਾਂ ਸਾਲ ਦਾ ਰਿਕਾਰਡ ਦੇਖ ਲਓ ਪਿਛਲਾ, ਸਾਡੇ ਕੈਮਿਸਟ ਬਹੁਤ ਸਾਫ਼ ਸੁਥਰਾ ਕੰਮ ਕਰਦੇ ਆ ਔਰ ਮੋਹਾਲੀ ਜ਼ਿਲ੍ਹਾ ਨੰਬਰ ਵਨ ਹੈ ਔਰ ਇਸ ਤਰ੍ਹਾਂ ਹੀ ਮੈਂ ਆਸ ਕਰਦਾ ਮੋਹਾਲੀ ਜ਼ਿਲ੍ਹਾ ਨੰਬਰ ਵਨ ਹੀ ਰਹੇਗਾ।
ਸਰ, ਅੱਜ ਦਾ ਹੀ ਅ, ਜਿਹੜਾ ਇਹ ਸੈਮੀਨਾਰ ਰੱਖਿਆ ਗਿਆ, ਪਹਿਲਾਂ ਤਾਂ ਇਹਦੇ ਬਾਰੇ ਚਾਨਣਾ ਪਾਓ, ਹੈ ਕੀ?
ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਤਹਿਤ ਜਿਹੜਾ ਹੈ ਅੱਜ ਇੱਥੇ ਜ਼ਿਲ੍ਹਾ ਭਰ ਦੇ ਵਿੱਚੋਂ ਮੈਡੀਕਲ ਸਟੋਰ ਦੇ ਜਿਹੜੇ ਸ਼ੌਪਕੀਪਰ ਅਤੇ ਇਹਨਾਂ ਦੇ ਪ੍ਰੈਜ਼ੀਡੈਂਟ ਸਾਹਿਬ ਅਤੇ ਇਹਨਾਂ ਦੀ ਸਮੁੱਚੀ ਟੀਮ ਅਤੇ ਡਰੱਗ ਡਿਪਾਰਟਮੈਂਟ ਤੋਂ ਵੀ ਆਏ ਹੋਏ ਆਫੀਸਰ ਅਤੇ ਸਾਡੇ ਇੱਥੋਂ ਦੇ ਚੌਂਕੀ ਇੰਚਾਰਜ, ਟ੍ਰੈਫਿਕ ਇੰਚਾਰਜ, ਸਾਰੇ ਇੱਥੇ ਅੱਜ ਵਿਚਾਰ ਰੱਖੇ ਗਏ ਕਿ ਮੈਡੀਕਲ ਸਟੋਰ ਦੇ ਵਿੱਚ ਜਿਹੜੇ ਕੋਈ ਵੀ ਇਸ ਤਰ੍ਹਾਂ ਦੀ ਨਸ਼ੇ ਵਾਲੀ ਕੋਈ ਵੀ ਗੋਲੀ ਨਾ ਵਿਕੇ, ਜਿਹਦੇ ਨਾਲ ਕਿ ਜਿਹੜੇ ਬੱਚੇ ਆ ਜਿਹੜੇ ਸਾਡੇ, ਉਹ ਦੇਸ਼ ਦਾ ਭਵਿੱਖ ਹੈ, ਤਾਂ ਕਿ ਇਹ ਬਹੁਤ ਅੱਛੀ ਜਿਹੜੀ ਹੈ ਸਾਡੇ ਸਮਾਜ ਨੂੰ ਸੇਧ ਦੇ ਸਕਦੇ ਆ। ਔਰ ਇਹਨਾਂ ਨੇ ਸਾਰਿਆਂ ਨੇ ਅੱਜ ਇੱਥੇ ਕਸਮ ਖਾਧੀ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਵੀ ਆਪਣੇ ਸ਼ਾਪ 'ਤੇ ਕੋਈ ਇਹੋ ਜਿਹੀ ਮੈਡੀਸਨ ਨਹੀਂ ਵੇਚਾਂਗੇ ਜਿਹਦੇ ਨਾਲ ਕਿ ਸਮਾਜ ਦੇ ਵਿੱਚ ਕਿਸੇ ਦੀ ਸਿਹਤ ਲਈ ਹਾਨੀਕਾਰਕ ਹੋਏ। ਸੋ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੈ, ਅਸੀਂ ਮੈਂ ਸੋਚਦਾ ਕਿ ਹੁੰਦੇ ਰਹਿਣੇ ਚਾਹੀਦੇ ਆ, ਜਿਹਦੇ ਨਾਲ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੁੰਦੀ ਆ ਔਰ ਜਿਹੜੇ ਬੱਚੇ ਆ, ਬੱਚਿਆਂ ਦੇ ਲਈ ਖਾਸ ਕਰਕੇ ਅੱਜ ਇੱਥੇ ਵਿਚਾਰ ਰੱਖੇ ਗਏ ਆ ਕਿ ਬੱਚੇ ਜਿਹੜੇ ਆ, ਉਹਨਾਂ ਦਾ ਸਾਨੂੰ ਖਾਸ ਤੌਰ 'ਤੇ ਧਿਆਨ ਰੱਖਣਾ ਚਾਹੀਦਾ। ਦੇਸ਼ ਦਾ ਭਵਿੱਖ ਹੈ ਕਿ ਬੱਚਿਆਂ ਨੂੰ ਕਿਵੇਂ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ।
ਇੱਥੇ ਡਰੱਗਸ ਡਿਪਾਰਟਮੈਂਟ ਤੋਂ ਵੀ ਆਇਆ ਸਰ ਕੋਈ?
ਤੁਸੀਂ ਤੁਸੀਂ ਹੋ ਨਾ ਡਰੱਗ ਡਿਪਾਰਟਮੈਂਟ?
ਤੁਸੀਂ ਆਏ ਹੋ?
ਸੰਜੀਵ, ਇੱਧਰ ਉਹ ਠੀਕ ਹੈ। ਸਰ, ਤੁਸੀਂ ਕਮਿਸ਼ਨਰ ਮੀਟਿੰਗ ਕੀਤੀ ਹੈ। ਅਕਸਰ ਕਈ ਵਾਰ ਕੁਝ ਸ਼ੋਪਸ ਤੇ ਦੇਖਿਆ ਜਾਂਦਾ ਹੈ ਕਿ ਬਿਨਾਂ ਪਰਚੀ ਤੋਂ ਜਾਂ ਇਸ ਤਰ੍ਹਾਂ ਦੀਆਂ ਅ, ਨਸ਼ੇ ਦੀਆਂ ਗੋਲੀਆਂ ਦੇ ਦਿੱਤੀਆਂ ਜਾਂਦੀਆਂ, ਤਾਂ ਉਸ ਉਸ ਵਾਸਤੇ ਕਿਸ ਤਰ੍ਹਾਂ ਜਿਹੜਾ ਆਪਣੇ ਵੱਲੋਂ ਕੰਮ ਕੀਤਾ ਜਾ?
ਪੰਜਾਬ ਸਰਕਾਰ ਵੱਲੋਂ ਬੜੀਆਂ ਕਲੀਅਰ ਹਦਾਇਤਾਂ ਨੇ, ਜਿੰਨੇ ਵੀ ਕੈਮਿਸਟ ਨੇ, ਜਿੰਨੇ ਵੀ ਲਾਇਸੈਂਸ ਰਿਟੇਲ ਕੈਮਿਸਟ ਨੇ, ਚਾਹੇ ਹੋਲਸੇਲਰਸ ਨੇ, ਪੰਜਾਬ ਸਰਕਾਰ ਵੱਲੋਂ ਪਹਿਲਾਂ ਹੀ ਅੱਠ ਤਰ੍ਹਾਂ ਦੀਆਂ ਜਿਹੜੀਆਂ ਨਸ਼ੇ ਵਜੋਂ ਦੁਰਵਰਤੋਂ ਹੋਣ ਵਾਲੀਆਂ ਦਵਾਈਆਂ ਨੇ, ਉਹਨਾਂ ਦੀ ਜਿਹੜੀ ਸੇਲ ਪਰਚੇਜ਼ ਹੈ ਉਹ ਰਿਸਟ੍ਰਿਕਟ ਕੀਤੀ ਜਾ ਚੁੱਕੀ ਹੈ। ਬਿਨਾਂ ਪਰਮਿਸ਼ਨ ਤੋਂ ਕੋਈ ਵੀ ਜਿਹੜੀਆਂ ਇਹ ਜ਼ਿਆਦਾਤਰ ਨਸ਼ੇ ਵਜੋਂ ਦੁਰਵਰਤੋਂ ਹੋਣ ਵਾਲੀਆਂ ਦਵਾਈਆਂ ਨੇ, ਇਹ ਬਿਨਾਂ ਪਰਮਿਸ਼ਨ ਤੋਂ ਨਾ ਤਾਂ ਕੋਈ ਜਿਹੜਾ ਕੈਮਿਸਟ ਹੈ ਉਹ ਖਰੀਦ ਸਕਦਾ, ਨਾ ਹੀ ਵੇਚ ਸਕਦਾ। ਉਸ ਤੋਂ ਇਲਾਵਾ ਕੁਝ ਹੋਰ ਦਵਾਈਆਂ ਦੀ ਜਿਹੜੀ ਸੇਲ ਪਰਚੇਜ਼ ਹੈ, ਫਰਵਰੀ ਦੇ ਆਰਡਰ ਸੀਗੇ ਪੰਜਾਬ ਸਰਕਾਰ ਦੇ, ਜਿਹਦੇ ਵਿੱਚ ਉਹਨਾਂ ਦੀ ਜਿਹੜੀ ਸੇਲ ਹੈਗੀ ਹੈ ਉਹਦੇ 'ਤੇ ਵੀ ਕੜੀ ਨਿਗਰਾਨੀ ਰੱਖਣ ਦੇ ਹੁਕਮ ਹੋਏ ਨੇ, ਜਿਨ੍ਹਾਂ ਲਈ ਅਸੀਂ ਇਹਨਾਂ ਨੂੰ ਅੱਜ ਅਪਰਾਈਜ਼ ਕੀਤਾ ਅਤੇ ਇਹਨਾਂ ਨੂੰ ਉਸ ਸੰਬੰਧੀ ਇਨਫੋਰਮੇਸ਼ਨ 'ਤੇ ਆਪਣਾ ਡਾਟਾ ਸਬਮਿਟ ਕਰਨ ਲਈ, ਰੈਗੂਲਰ ਸਬਮਿਸ਼ਨ ਕਰਨ ਲਈ ਜਿਹੜੀ ਹੈ ਹਦਾਇਤ ਕੀਤੀ ਗਈ ਹੈ, ਤਾਂ ਕਿ ਇਹ ਜਿਹੜੀ ਨਸ਼ੇ ਵਜੋਂ ਦੁਰਵਰਤੋਂ ਹੋਣ ਵਾਲੀਆਂ ਜਿੰਨੀਆਂ ਵੀ ਤਰ੍ਹਾਂ ਦੀਆਂ ਦਵਾਈਆਂ ਨੇ, ਉਹਨਾਂ ਦੀ ਸੇਲ ਪਰਚੇਸ 'ਤੇ ਕੜੀ ਨਿਗਰਾਨੀ ਰੱਖੀ ਜਾ ਸਕੇ ਅਤੇ ਉਹਦੇ 'ਤੇ ਰਿਸਟ੍ਰਿਕਸ਼ਨ ਕੀਤੀ ਜਾ ਸਕੇ।
ਇੱਕ ਚੰਦ ਕੁਝ ਝੋਲਾ ਛਾਪ ਡਾਕਟਰਾਂ ਦਾ ਕਹਿਰ ਵੀ ਦੇਖਣ ਨੂੰ ਮਿਲਦਾ, ਕਿਉਂਕਿ ਪਹਿਲਾਂ ਵੀ ਕਈ ਵਾਰ ਹੁੰਦਾ ਕੋਈ ਵੈਰੀਫਿਕੇਸ਼ਨਾਂ ਨਹੀਂ ਇਹਨਾਂ ਦੀਆਂ ਹੁੰਦੀਆਂ, ਯੂਪੀ ਬਿਹਾਰ ਤੋਂ ਆਉਂਦੇ ਨੇ ਤੇ ਅ, ਭਾਰੀ ਜਿਹੜੇ ਅ, ਨੁਕਸਾਨ ਝੱਲਣੇ ਪੈ ਜਾਂਦੇ ਨੇ।
ਜੀ। ਜੀ।
ਕਿਸੇ ਦੇ ਕੋਈ ਇਹੋ ਜਿਹਾ ਇੰਜੈਕਸ਼ਨ ਲਾਤਾ ਜਿਹਦੇ ਨਾਲ ਕਿਸੇ ਦੀ ਮੌਤ ਵੀ ਪਹਿਲਾਂ ਅ, ਕਈ ਵਾਰ ਇਸ ਤਰ੍ਹਾਂ ਦੇ ਇੰਸੀਡੈਂਟ।
ਜੀ।
ਸਰ, ਇਹਨਾਂ ਵਾਸਤੇ ਵੀ ਕੁਝ
ਇੱਥੇ ਇਹ ਵੀ ਸੁਣਨ ਨੂੰ ਮਿਲਦਾ ਕਿ ਜੋ ਦਵਾਈਆਂ ਕੈਮਿਸਟ ਸ਼ਾਪ ਤੋਂ ਨਹੀਂ ਮਿਲਦੀਆਂ, ਉਹ ਇਹਨਾਂ ਝੋਲਾ ਛਾਪ ਡਾਕਟਰਾਂ ਦੇ ਕੋਲ ਮਿਲ ਜਾਂਦੀਆਂ। ਇਹਨਾਂ ਖਿਲਾਫ ਕੋਈ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ ਜਾਂ ਕੋਈ?
ਜਿਹੜੇ ਜਿਹੜੇ ਝੋਲਾ ਛਾਪ ਜਾਂ ਅਨਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਨੇ, ਸੰਬੰਧਿਤ ਕਾਨੂੰਨ ਦੇ ਅੰਡਰ ਕਾਰਵਾਈ ਹੋ ਸਕਦੀ ਹੈ ਇਹਨਾਂ ਦੇ ਵਿੱਚ। ਇਹੋ ਜਿਹਾ ਨਹੀਂ ਹੈ ਕਿ ਇਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਹੈ। ਅਸੀਂ ਜਸਟ ਪਿਛਲੇ ਮਹੀਨੇ ਹੀ ਅਸੀਂ ਦੋ ਕਲੀਨਿਕ ਇੱਥੇ ਬੰਦ ਕਰਵਾਏ ਨੇ ਢਕੋਲੀ ਦੇ ਵਿੱਚ, ਜਿਹੜੇ ਚੱਲ ਰਹੇ ਸੀਗੇ, ਬਹੁਤ ਦੇਰ ਤੋਂ ਚੱਲ ਰਹੇ ਸੀ, ਪਿਛਲੇ ਦਸ ਬਾਰਾਂ ਸਾਲਾਂ ਤੋਂ ਚੱਲ ਰਹੇ ਸੀਗੇ, ਅਤੇ ਉਹ ਹੁਣ ਕਲੀਨਿਕਸ ਵੀ ਬੰਦ ਹੋ ਚੁੱਕੇ ਨੇ। ਪਲੱਸ ਜਿਹੜੀ ਇੰਡੀਅਨ ਮੈਡੀਕਲ ਕਾਉਂਸਲ ਐਕਟ ਹੈ, ਜਿਹੜੀ ਜਿਹੜੀ ਇਲੀਗਲ ਪ੍ਰੈਕਟਿਸ ਨੂੰ ਰੋਕਣ ਲਈ ਬਣੀ ਹੋਈ ਹੈ, ਉਹ ਇਹ ਇਸੇ ਪ੍ਰੋਵੀਜ਼ਨਸ ਲਈ ਹੈ ਕਿ ਕੋਈ ਬਿਨਾਂ ਰਜਿਸਟ੍ਰੇਸ਼ਨ ਤੋਂ, ਵੈਲਿਡ ਡਿਗਰੀ ਤੋਂ ਜਿਹੜਾ ਹੈਗਾ ਉਹ ਪ੍ਰੈਕਟਿਸ ਨਾ ਕਰ ਸਕੇ। ਜਿੱਥੇ ਤੱਕ ਰਹੀ ਸਪਲਾਈ ਦੀ ਗੱਲ ਕਿ ਇਹਨਾਂ ਕੋਲ ਦਵਾਈਆਂ ਕਿੱਥੋਂ ਆਉਂਦੀਆਂ ਨੇ ਜਾਂ ਇਹ ਕਿਵੇਂ ਲੈ ਕੇ ਆਉਂਦੇ ਨੇ, ਜਿਹੜੇ ਅਨਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਨੇ, ਇਹ ਜਿਹੜੇ ਇਹਨਾਂ ਦੇ ਸੋਰਸਿਸ ਨੇ ਉਹ ਵੀ ਇਲੀਗਲ ਨੇ। ਅਸੀਂ ਉਹਨਾਂ 'ਤੇ ਵੀ ਨਿਗਰਾਨੀ ਰੱਖੀ ਹੋਈ ਹੈ ਅਤੇ ਕਾਰਵਾਈ ਵੀ ਜਾਰੀ ਹੈ।
ਤੇ ਕੋਈ ਕਾਰਵਾਈ ਕੀਤੀ ਹੋਈ ਜੀ ਤੁਸੀਂ ਅਹ, ਆਪਣਾ ਨਸ਼ਿਆਂ ਵਿਰੁੱਧ ਕਿਸੇ ਕਮਿਸ਼ਨਰ ਦੀ ਚੈਕਿੰਗ ਚੁਕਿੰਗ ਕੀਤੀ ਹੋਈ ਦੁਕਾਨਾਂ ਤੇ ਵੀ ਕੋਈ ਆਕਸੀਜਨ ਇਹਨਾਂ ਨੇ ਦਵਾਈ ਤੇ ਨਹੀਂ ਰੱਖੀ ਤੀ?
ਦੇਖੀਏ, ਮੋਹਾਲੀ ਇੱਕ ਇਸ ਤਰ੍ਹਾਂ ਦਾ ਜ਼ਿਲ੍ਹਾ ਹੈਗਾ, ਪਿਛਲੇ ਕਾਫੀ ਦੇਰ ਤੋਂ ਮੈਂ ਇੱਥੇ ਐਸੋਸੀਏਟਿਡ ਵੀ ਹੈਗਾ ਅਤੇ ਜ਼ਿਆਦਾਤਰ ਸਾਡੇ ਜਿਹੜੇ ਕਾਰਵਾਈ ਦੇ ਵਿੱਚ ਹਜੇ ਤੱਕ ਪਿਛਲੇ ਜੇ ਛੇ ਮਹੀਨੇ ਸਾਲ ਦੀ ਵੀ ਗੱਲ ਕਰਾਂ ਮੈਂ, ਤਾਂ ਕੈਮਿਸਟ ਕੋਲੋਂ, ਜਿਹੜੇ ਲਾਇਸੈਂਸ ਕੈਮਿਸਟ ਨੇ, ਉਹਨਾਂ ਕੋਲੋਂ ਸਾਨੂੰ ਕਦੀ ਨਸ਼ੇ ਵਜੋਂ ਦੁਰਵਰਤੋਂ ਹੋਣ ਵਾਲੀ ਦਵਾਈ ਹਜੇ ਤੱਕ ਤਾਂ ਨਹੀਂ ਕੋਈ ਇਸ ਤਰ੍ਹਾਂ ਦਾ।
ਨਹੀਂ, ਕਈ ਜਗ੍ਹਾ ਲੋਕੀ ਕਿਸੇ ਦਾ।